ਲੁਧਿਆਣੇ ਵਿੱਚ ਸਿਵਲ ਹਸਪਤਾਲ 'ਚ ਡਾਕਟਰਾਂ ਦੀ ਹੜਤਾਲ ਹੀ ਅਜੇ ਤੱਕ ਜਾਰੀ ਹੈ, ਲੇਕਿਨ ਲਗਾਤਾਰ ਇਹ ਜਿਹੜੀ ਹੜਤਾਲ ਪੂਰੀ ਤਰ੍ਹਾਂ ਨਾਲ ਲਾਗੂ ਕੀਤੀ ਜਾ ਰਹੀ ਹੈ। ਡਾਕਟਰ ਹੱਥਾਂ ਦੇ ਵਿੱਚ ਬੈਨਰ ਫੜ ਕੇ ਬੈਠੇ ਨੇ, ਹਸਪਤਾਲ 'ਚ ਰੋਸ ਕੀਤਾ ਜਾ ਰਿਹਾ ਹੈ। ਪੰਜਾਬ ਸਿਵਲ ਮੈਡੀਕਲ ਸਰਵਿਸ ਐਸੋਸੀਏਸ਼ਨ ਨੇ ਬੀਤੇ ਦਿਨੀ ਹੈ ਜਿਹੜਾ ਕੈਬਨਿਟ ਸਬ ਕਮੇਟੀ ਅਤੇ ਸਿਹਤ ਮੰਤਰੀ ਡਾਕਟਰ ਬਲਬੀਰ ਸਿੰਘ ਨਾਲ ਮੁਲਾਕਾਤ ਵੀ ਕੀਤੀ। PCMSA ਦੇ ਪ੍ਰਦੇਸ਼ ਪ੍ਰਧਾਨ ਨੇ ਡਾਕਟਰ ਅਖਿਲ ਸਰੀਨ ਦੇ ਵੱਲੋਂ ਇਹ ਜਿਹੜੀ ਗੱਲਬਾਤ ਕੀਤੀ ਗਈ ਉਹਨਾਂ ਦੇ ਨਾਲ, ਉਹਨਾਂ ਕਿਹਾ ਸਿਹਤ ਮੰਤਰੀ ਨੇ ਸੁਰੱਖਿਆ ਸੰਬੰਧੀ ਮੰਗਾਂ ਨੂੰ ਸਿਧਾਂਤਕ ਰੂਪ ਦੇ ਨਾਲ ਸਵੀਕਾਰ ਕਰ ਲਿਆ ਅਤੇ ਕਰੀਅਰ ਦੇ ਵਿੱਚ ਪ੍ਰਗਤੀ ਦਾ ਭਰੋਸਾ ਵੀ ਦਿੱਤਾ, ਲੇਕਿਨ ਇਸ ਤੇ ਕੋਈ ਵੀ ਲਿਖਤੀ ਕੰਮ ਯਾਨੀ ਕਿ ਲਿਖਤ ਦੇ ਵਿੱਚ ਕੁਝ ਵੀ ਨਹੀਂ ਦਿੱਤਾ ਗਿਆ। ਸਰੀਨ ਨੇ ਕਿਹਾ ਕਿ ਹੁਣ ਜਿਹੜਾ OPD ਸੇਵਾ ਪੂਰੀ ਤਰ੍ਹਾਂ ਬੰਦ ਰਹੇਗੀ। ਪਿਛਲੇ 3 ਦਿਨਾਂ ਤੋਂ ਡਾਕਟਰ ਵਿਰੋਧ ਵਿੱਚ ਰੋਜ਼ਾਨਾ 8 ਤੋਂ 11 ਵਜੇ ਤੱਕ OPD ਬੰਦ ਰੱਖਦੇ ਸੀ। ਡਾਕਟਰਾਂ ਦੇ ਸੰਗਠਨ ਨੇ ਪਹਿਲਾਂ ਕਿਹਾ ਸੀ ਕਿ ਜੇਕਰ ਬੁੱਧਵਾਰ ਦੀ ਬੈਠਕ ਵਿੱਚ ਮੰਗਾਂ ਦਾ ਹੱਲ ਨਹੀਂ ਹੋਇਆ, ਵਿਰੋਧ ਦੂਜੇ ਪੜਾਅ ਦੇ ਵਿੱਚ ਪ੍ਰਵੇਸ਼ ਕਰੇਗਾ। PCMSA ਦੀ ਹੈ ਜਿਹੜੀ ਪ੍ਰੈਸ ਕਾਨਫਰੰਸ ਦੇ ਵਿੱਚ ਕਿਹਾ ਗਿਆ ਹੈ ਕਿ ਵਿਭਾਗ ਨੇ PCMSA ਹੈ ਜਿਹੜਾ ਉਹਨੂੰ ਭਰੋਸਾ ਦਿੱਤਾ ਹੈ। ਸਰਕਾਰ ਦੇ ਵੱਲੋਂ ਅੱਜ ਹੀ ਅਧਿਕਾਰਤ ਪੱਤਰ ਜਾਰੀ ਕੀਤਾ ਜਾਵੇਗਾ, ਜਿਸ ਵਿੱਚ ACP ਦੀ ਬਹਾਲੀ ਤੇ ਕੈਬਨਿਟ ਉਪ ਸਮਿਤੀ ਦੇ ਫੈਸਲੇ, ਸੁਰੱਖਿਆ ਤੇ ਇੱਕ ਨਿਸ਼ਚਿਤ ਰੂਪਰੇਖਾ ਸਹਿਤ ਬੈਠਕ ਦੇ ਹੋਰ ਮਹੱਤਵਪੂਰਨ ਨਿਰਣੇ ਵੀ ਲਏ ਜਾਣਗੇ, ਉਸ ਬਾਰੇ ਦੱਸਿਆ ਜਾਵੇਗਾ। ਪਰ ਅਜੇ ਤੱਕ ਲਿਖਤੀ ਕੁਝ ਵੀ ਨਹੀਂ ਦਿੱਤਾ ਗਿਆ, ਜਿਸ ਕਰਕੇ ਇਹ ਪ੍ਰਦਰਸ਼ਨ ਦੂਜੇ ਪੜਾਅ ਦੇ ਵਿੱਚ ਚਲਾ ਗਿਆ।
ਸਰ, ਜਿਹੜੇ ਲੋਕ ਆ ਰਹੇ ਨੇ ਇਲਾਜ ਕਰਵਾਉਣ ਵਾਸਤੇ, ਉਹਨਾਂ ਦੀਆਂ ਪਰਚੀਆਂ ਕੱਟੀਆਂ ਜਾ ਰਹੀਆਂ OPD ਦੀਆਂ?
ਨਹੀਂ ਵੀਰੇ, ਪਰਚੀ ਨਹੀਂ ਕੱਟੀ।
ਹਾਂਜੀ?
ਨਹੀਂ ਕੱਟੀ ਨਹੀਂ ਜਾ ਰਹੀ।
ਨਹੀਂ ਕੱਟ ਰਹੇ? ਕੀ ਕਹਿ ਰਹੇ ਹੋ ਸਰ ਉਹਨਾਂ ਨੂੰ, ਕਿੱਦਾਂ?
ਡਾਕਟਰਾਂ ਦੀ ਹੜਤਾਲ ਆ ਯਾਰ ਅੱਜ ਤੋਂ ਪ੍ਰੋਪਰ।
ਪੂਰੇ ਦਿਨ ਲਈ ਅੱਜ ਜੀ? ਹਾਂਜੀ।
ਇੱਥੇ ਮੈਡੀਕਲ ਆਫੀਸਰ ਹਾਂ ਸਿਵਲ ਹਸਪਤਾਲ Ludhiana ਵਿੱਚ, PCMS association ਦਾ ਐਕਟਿਵ ਮੈਂਬਰ ਹਾਂ।
ਸਰ, ਕਿਸ ਤਰ੍ਹਾਂ ਦਾ ਅੱਜ ਦੀ ਜਿਹੜੀ ਹੈ ਚੌਥਾ ਦਿਨ ਹੜਤਾਲ ਦਾ, ਕਹਿੰਦੇ ਅੱਜ ਕਿਸ ਤਰ੍ਹਾਂ ਦਾ ਪ੍ਰੋਟੈਸਟ ਹੋਊਗਾ, ਕੀ OPD ਖੁੱਲੂਗੀ ਜਾਂ ਨਹੀਂ?
ਅੱਜ ਸਾਰਾ ਦਿਨ ਦੇ ਲਈ OPD ਬੰਦ ਰੱਖੀ ਜਾਣਗੀਆਂ। ਇਹਦੇ ਵਿੱਚ ਜਿਹੜੇ ਮੈਡੀਕਲ ਨੇ ਉਹ ਵੀ ਬੰਦ ਰੱਖੇ ਜਾਣਗੇ, ਬਟ ਜੋ ਐਮਰਜੈਂਸੀ ਸੇਵਾਵਾਂ ਨੇ ਤੇ ਮੈਡੀਕਲ ਲੀਗਲ ਕੰਮ ਹੈ ਉਹ ਸਾਰਾ ਚੱਲੇਗਾ।
ਸਰ, ਵੱਡੀ ਗਿਣਤੀ 'ਚ ਮਰੀਜ਼ ਪਹੁੰਚ ਰਹੇ ਨੇ, ਖੱਜਲ ਖਰਾਬ ਹੋ ਰਹੇ ਨੇ, ਕਹਿੰਦੇ ਸਾਡਾ ਉਹ ਪੁੱਛ ਰਹੇ ਨੇ ਕਿ ਸਾਡਾ ਕੀ ਕਸੂਰ ਹੈ। ਸਰ, ਲੜਾਈ ਜਿਹੜੀ ਹੈ ਸਰਕਾਰ ਤੇ ਡਾਕਟਰਾਂ ਦੀ ਹੈ।
ਸਰ ਦੇਖੋ ਸਰ, ਸਾਡਾ ਵੀ ਕੋਈ ਕਸੂਰ ਨਹੀਂ। ਅਸੀਂ ਇੱਕ ਮਹੀਨੇ ਤੋਂ ਸਰਕਾਰ ਨੂੰ ਕਹਿ ਰਹੇ ਹਾਂ ਕਿ ਪਲੀਜ਼ ਸਾਡੀ ਮੰਗਾਂ ਮੰਨ ਲਓ, ਸਾਨੂੰ ਹੜਤਾਲ ਨਾ ਕਰਨ ਦਿਓ। ਜਦ ਆਪਣਾ ਸੋਮਵਾਰ ਤੋਂ ਪਹਿਲਾਂ ਵੀ ਸਰਕਾਰ ਨੇ ਕਿਹਾ ਸੀਗਾ ਜੀ ਤੁਹਾਡੀ ਮੰਗਾਂ ਮੰਨ ਲੈਂਦੇ ਹਾਂ ਅਸੀਂ, ਉਸ ਕਰਕੇ ਆਪਣੀ ਸਟ੍ਰਾਈਕ ਨੂੰ ਹਾਫ ਡੇ ਦੀ ਕਰਤਾ ਸੀਗਾ। ਅਸੀਂ ਸਰਕਾਰ ਨੂੰ ਇੱਕ ਮਹੀਨੇ ਤੋਂ ਕਹਿ ਰਹੇ ਹਾਂ ਕਿ ਪਲੀਜ਼ ਸਾਨੂੰ ਹੜਤਾਲ ਨਾ ਕਰਨ ਦਿਓ, ਸਾਨੂੰ ਹੜਤਾਲ ਤੋਂ ਰੋਕ ਲਓ। ਸਰਕਾਰ ਰੋਕ ਨਹੀਂ ਰਹੀ। ਕੱਲ੍ਹ ਵੀ ਜੋ ਮੀਟਿੰਗ ਹੋਈ, ਮੀਟਿੰਗ 'ਚ ਕਿਹਾ ਜੀ ਵੀ ਤੁਹਾਡੀ ਗੱਲ ਸਾਰੀ ਮੰਨ ਲੈਂਦੇ ਹਾਂ। ਅਸੀਂ ਕਿਹਾ ਨੋਟੀਫਿਕੇਸ਼ਨ ਜਾਰੀ ਕਰੋ। ਨੋਟੀਫਿਕੇਸ਼ਨ 'ਚ ਕਹਿਤਾ ਜੀ ਤੁਹਾਨੂੰ 3 ਮਹੀਨੇ ਦਾ ਅਸੀਂ ਇੱਕ ਕਮੇਟੀ ਬਣਾਈ ਹੈ, ਰੋਡ ਮੈਪ ਬਣਾਏਗੀ। ਜੋ ACP ਸਾਡੀ ਪ੍ਰਮੋਸ਼ਨ ਦਾ ਪਾਰਟ ਹੈ, ਸਾਡੀ ਸੈਲਰੀ ਦਾ ਪਾਰਟ ਹੈ, ਉਹ ਬੰਦ ਕੀਤਾ ਹੋਇਆ ਹੈ। ਤੇ ਸਰਕਾਰ ਨੇ ਤਾਂ ਜੋ ਬੰਦ ਵੀ ਇੱਕ ਕਿਸੇ ਨੋਟੀਫਿਕੇਸ਼ਨ ਨਾਲ ਨਹੀਂ, ਕਿਸੇ ਮੀਟਿੰਗ ਨਾਲ ਨਹੀਂ, ਇੱਕ ਸੁਪਰਡੈਂਟ ਦੀ ਨਾਰਮਲ ਚਿੱਠੀ ਨਾਲ ਬੰਦ ਹੋ ਗਈ ਹੈ।
ਕਿੰਨੀ ਕੁ ਦੂਰੋਂ ਆਏ ਹੋ, ਕਿਹੜੀ ਜਗ੍ਹਾ ਤੋਂ?
ਸਾਹਨੇਵਾਲ ਤੋਂ ਆਏ ਜੀ।
ਕਿੱਥੇ ਆਏ ਹੋ?
ਸਿਵਲ ਹਸਪੀਟਲ ਲੁਧਿਆਣਾ।
ਅੱਛਾ, ਕੀ ਪ੍ਰੋਬਲਮ ਸੀਗੀ?
ਮੈਨੂੰ ਕਾਲੇ ਪੀਲੀਏ ਦੀ ਪ੍ਰੋਬਲਮ ਆ ਜੀ।
ਅੱਛਾ, ਤੇ ਕੀ ਤੁਹਾਨੂੰ ਪਤਾ ਸੀ ਵੀ ਅੱਜ ਹੜਤਾਲ ਤੇ ਨੇ ਡਾਕਟਰ?
ਨਹੀਂ ਜੀ, ਕੱਲ੍ਹ ਆਇਆ ਸੀਗਾ ਮੈਂ।
ਹਾਂਜੀ।
2 ਵਜੇ ਅੰਦਰ ਵੀ ਗਿਆ ਡਾਕਟਰ ਕੋਲ।
ਹਾਂਜੀ।
ਤੇ ਡਾਕਟਰ ਕਹਿੰਦੇ ਕੱਲ੍ਹ 8 ਵਜੇ ਆਇਓ, ਵੀ ਡਾਕਟਰ ਉੱਠ ਗਿਆ।
ਅੱਛਾ ਜੀ।
ਤੇ ਹੁਣ 8 ਵਜੇ ਦਾ ਆ ਕੇ ਬੈਠਾ ਆ, ਪਤਾ ਲੱਗਿਆ ਵੀ ਹੜਤਾਲ ਆ।
ਅੱਛਾ ਜੀ।
ਕਿੰਨੀ ਕੁ ਮੁਸ਼ਕਲ ਆ ਰਹੀ ਹੈ?
ਬਹੁਤ ਜ਼ਿਆਦਾ ਮੁਸ਼ਕਲ ਆ ਰਹੀ ਹੈ ਜੀ, ਹੈ ਹੀ ਨਹੀਂ ਕੋਈ ਮੈਡੀਕਲ ਲਾਈਨ ਦਾ ਇੰਨਾ ਬੁਰਾ ਹਾਲ ਆ ਜੀ।
ਬਬਲੂ ਹੈ ਜੀ।
ਅੱਛਾ, ਕਿੱਥੇ ਆਏ ਹੋ ਪਹਿਲਾਂ ਤੇ ਦੱਸੋ ਕਿੱਥੋਂ ਆਏ ਹੋ?
ਅਸੀਂ ਸਿਵਲ ਹਸਪਤਾਲ 'ਚ ਆਏ ਸੀਗੇ ਜੀ, ਰਾਏਕੋਟੋਂ ਆਏ ਸੀਗੇ।
ਅੱਛਾ, ਐਡੀ ਦੂਰੋਂ ਦਵਾਈ ਲੈਣ ਵਾਸਤੇ?
ਹਾਂਜੀ। ਕੱਲ੍ਹ ਆਏ ਸੀਗੇ ਅਸੀਂ ਅਤੇ ਕੱਲ੍ਹ ਸਾਨੂੰ ਟਾਈਮ ਵੀ ਬਹੁਤ ਲੱਗ ਗਿਆ, ਇੱਥੇ ਭੀੜ ਬਹੁਤ ਸੀਗੀ।
ਅੱਛਾ।
ਇੱਥੇ ਤੱਕ ਸਾਡਾ ਮੁੰਡਾ ਹਲੇ ਆਹ ਪਹੁੰਚਿਆ ਸੀਗਾ ਹਲੇ, ਜਾਂ ਨੂੰ ਡਾਕਟਰ ਹੋਣੀ ਚਲੇ ਗਏ ਫਿਰ।
ਅੱਛਾ।
ਫਿਰ ਸਾਨੂੰ ਅੱਜ ਰੁਕਣਾ ਪੈ ਗਿਆ।
ਅੱਛਾ, ਦਵਾਈ
ਮੈਂ ਵੀ ਸਹੁਰੇ ਰੁਕ ਜਾਂਦੇ ਅੱਜ ਅਤੇ ਉੱਥੇ ਰੁਕੇ।
ਹੂੰ।
ਫਿਰ ਮੈਂ ਵੀ ਸਾਜਰੇ ਡਾਕਟਰ ਮਿਲ ਜੂਗਾ ਅੱਜ, ਨਾਲੇ ਵੀ ਨੰਬਰ ਵੀ ਸ਼ਾਇਦ ਛੇਤੀ ਆ ਜੂ।
ਤੁਹਾਨੂੰ ਪਤਾ ਨਹੀਂ ਸੀ?
ਸਾਨੂੰ ਪਤਾ ਨਹੀਂ ਸੀਗਾ ਵੀ ਹੜਤਾਲ ਆ।
ਹੂੰ।
ਇਸ ਕਰਕੇ ਅਸੀਂ ਹੁਣ ਫਿਰ ਦੇਖਦੇ ਹਾਂ ਹੁਣ ਕੀ ਕਰਦੇ ਆ ਹੁਣ।